ਪਿਛਲੇ ਕੁਝ ਦਿਨਾਂ ਤੋਂ ਚੰਡੀਗੜ੍ਹ ਦੇ ਹਵਾਈ ਅੱਡੇ ਉੱਤੇ ਫਿਲਮ ਅਦਾਕਾਰਾ ਅਤੇ ਨਵੀਂ ਚੁਣੀ ਗਈ ਮੈਂਬਰ ਪਾਰਲੀਮੈਂਟ Kangana Ranaut ਦੇ ਨਾਲ ਸੰਬੰਧਿਤ ਮਾਮਲਾ ਕਾਫੀ ਸੁਰਖੀਆਂ ਵਿੱਚ ਚੱਲ ਰਿਹਾ ਹੈ, ਜਿਸ ਦੀ ਹੁਣ ਤੱਕ ਵੀ ਸੋਸ਼ਲ ਮੀਡੀਆ ਉੱਤੇ ਚਰਚਾ ਹੋ ਰਹੀ ਹੈ। ਉਹ ਮਾਮਲਾ ਜਿਸ ਵਿੱਚ C I S F the constable Kulwinder Kaur ਵੱਲੋਂ Kangana Ranaut ਤੇ ਥੱਪੜ ਜੜਿਆ ਗਿਆ ਸੀ। ਬਹੁਤ ਸਾਰੇ ਲੋਕ ਜਿੱਥੇ ਇਸ ਮੌਕੇ Kulwinder Kaur ਬਾਰੇ ਜਾਣਕਾਰੀ ਹਾਸਲ ਕਰਦੇ ਹੋਏ ਵਿਖਾਈ ਦਿੰਦੇ ਨੇ, ਉੱਥੇ ਹੀ Kulwinder Kaur ਵੱਲੋਂ ਪਾਈ ਹੋਈ ਵਰਦੀ ਅਤੇ ਜਿਸ ਵਿੰਗ ਦੇ ਵਿੱਚ ਉਹ ਤਾਇਨਾਤ ਹੈ, ਉਸ ਬਾਰੇ ਵੀ ਲੋਕੀ ਜਾਣਕਾਰੀ ਹਾਸਲ ਕਰਦੇ ਹੋਏ ਵਿਖਾਈ ਦਿੰਦੇ ਨੇ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਜਾਣਦੇ ਹਾਂ C I S F ਬਾਰੇ ਅਤੇ ਇਸ ਦੀ ਕੀ ਭੂਮਿਕਾ ਹੁੰਦੀ ਹੈ। ਫਿਲਮ ਅਦਾਕਾਰਾ ਅਤੇ ਨਵੀਂ ਚੁਣੀ ਗਈ ਮੈਂਬਰ ਪਾਰਲੀਮੈਂਟ Kangana Ranaut ਦੇ ਥੱਪੜ ਜੜਨ ਵਾਲੀ Kulwinder Kaur C I S F ਦੇ ਤਹਿਤ ਤਾਇਨਾਤ ਹੈ, ਜਿਸ ਦਾ ਪੂਰਾ ਨਾਂ ਹੈ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ, ਜੋ ਕਿ ਇੱਕ ਕਿਸਮ ਦਾ ਸੰਘੀ ਪੁਲਿਸ ਢਾਂਚਾ ਹੈ, ਜੋ ਕਿ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਆਉਂਦਾ ਹੈ। ਕੇਂਦਰੀ ਹਥਿਆਰਬੰਦ ਪੁਲਿਸ ਫੋਰਸ ਦੇ ਵਿੱਚੋਂ ਇਸ ਨੂੰ ਇੱਕ ਵਿੰਗ ਗਿਣਿਆ ਜਾਂਦਾ ਹੈ ਅਤੇ C I S F ਵੱਲੋਂ ਤਿੰਨ ਸੌ ਛਪੰਜਾ ਤੋਂ ਵਧੇਰੇ ਸੰਸਥਾਵਾਂ, ਸਰਕਾਰੀ ਕੰਮਕਾਜ, ਸਹੂਲਤਾਂ ਅਤੇ ਹੋਰਨਾਂ ਦਫ਼ਤਰਾਂ ਵਿੱਚ ਸੇਵਾ ਨਿਭਾਈ ਜਾਂਦੀ ਹੈ। ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਯਾਨੀ ਕਿ C I S F ਦੀ ਸਥਾਪਨਾ ਦਸ ਮਾਰਚ ਉੱਨੀ ਸੌ ਉਣਹੱਤਰ ਨੂੰ ਕੀਤੀ ਗਈ ਸੀ ਅਤੇ ਇਸ ਦੇ ਹੈੱਡਕੁਆਟਰ ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਸਥਿਤ ਨੇ। C I S F ਦੇ ਅਧੀਨ ਲਗਭਗ ਇੱਕ ਲੱਖ ਤਰੇਹਠ ਹਜ਼ਾਰ ਪੰਜ ਸੌ ਨੱਬੇ ਲੋਕੀ ਕੰਮ ਕਰਦੇ ਨੇ। ਇਸ ਅਧੀਨ ਕੰਮ ਕਰਦੇ ਜਵਾਨਾਂ ਨੂੰ ਵੀ ਆਈ ਪੀ ਸਿਕਿਉਰਿਟੀ ਵਿੱਚ ਵੀ ਲਾਇਆ ਜਾਂਦਾ ਹੈ ਅਤੇ ਨਾਲ ਦੀ ਨਾਲ ਦੇਸ਼ ਦੇ ਵੱਖ-ਵੱਖ ਹਵਾਈ ਅੱਡਿਆਂ ਉੱਤੇ ਅਤੇ ਦਿੱਲੀ ਵਿਖੇ ਚੱਲਦੀ ਮੈਟਰੋ ਦੀ ਸੁਰੱਖਿਆ ਅਤੇ ਸੇਵਾ ਦੀ ਜ਼ਿੰਮੇਵਾਰੀ ਵੀ ਇਹਨਾਂ ਕੋਲ ਹੁੰਦੀ ਹੈ। ਇਸ ਤੋਂ ਇਲਾਵਾ ਦੇਸ਼ ਵਿੱਚ ਕਈ ਥਾਵਾਂ ਉੱਪਰ ਵਾਪਰਨ ਵਾਲੀਆਂ ਅੱਗਜ਼ਨੀ ਦੀਆਂ ਘਟਨਾਵਾਂ ਮੌਕੇ ਵੀ C I S F ਦੀਆਂ ਸੇਵਾਵਾਂ ਲਈਆਂ ਜਾਂਦੀਆਂ ਨੇ। ਸ਼ੁਰੂ-ਸ਼ੁਰੂ ਵਿੱਚ C I S F ਵਿੱਚ ਸਿਰਫ ਪੁਰਸ਼ ਅਤੇ ਜਵਾਨਾਂ ਦੀ ਹੀ ਭਰਤੀ ਹੁੰਦੀ ਸੀ, ਪਰ ਇਹ ਰੁਝਾਨ ਬਦਲਿਆ ਸੰਨ ਉੱਨੀ ਸੌ ਬਾਨਵੇਂ ਵਿੱਚ, ਜਦੋਂ ਆਸ਼ਾ ਸਿਨਹਾ ਪਹਿਲੀ ਵਾਰ ਇਸ ਵਿੰਗ ਵਿੱਚ ਤਾਇਨਾਤ ਹੋਏ ਅਤੇ ਸੈਂਟਰਲ ਆਰਮਡ ਪੁਲਿਸ ਫੋਰਸਸ ਦੇ ਵਿੱਚ ਉਹਨਾਂ ਨੂੰ ਪਹਿਲੀ ਔਰਤ ਕਮਾਂਡੈਂਟ ਵਜੋਂ ਨਿਯੁਕਤ ਕੀਤਾ ਗਿਆ। ਉਸ ਤੋਂ ਬਾਅਦ ਇਸੇ ਕੰਮ ਅਧੀਨ ਆਉਂਦੀਆਂ ਹੋਰਨਾਂ ਸੇਵਾਵਾਂ ਵਿੱਚ ਵੀ ਔਰਤਾਂ ਦੀ ਹਿੱਸੇਦਾਰੀ ਦਾ ਰਾਹ ਖੁੱਲ੍ਹਿਆ।
ਪਿਛਲੇ ਕੁਝ ਸਾਲਾਂ ਦੌਰਾਨ ਉਹਨਾਂ ਸਾਰੀਆਂ ਥਾਵਾਂ ਉੱਤੇ ਜਿੱਥੇ ਆਮ ਪਬਲਿਕ ਦੇ ਨਾਲ ਇਸ ਫੋਰਸ ਦਾ ਜ਼ਿਆਦਾ ਵਾਸਤਾ ਪੈਂਦਾ, ਉੱਥੇ ਹੀ ਔਰਤਾਂ ਦੀ ਨਿਯੁਕਤੀ ਨੂੰ ਵਧਾਇਆ ਗਿਆ ਹੈ ਅਤੇ ਇਸੇ C I S F ਤਹਿਤ ਚੰਡੀਗੜ੍ਹ ਦੇ ਹਵਾਈ ਅੱਡੇ ਉੱਤੇ ਤਾਇਨਾਤ ਸੀ Kulwinder Kaur.